ਸਤਿ ਸ਼੍ਰੀ ਅਕਾਲ ਜੀ, Aman boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਕਟਿੰਗ ਕਰਨੀ ਆਹ ਵਾਲੇ ਸੂਟ ਦੀ। ਤੇ ਆਹ ਗਲੇ ਦਾ ਵਰਕ ਹੈਗਾ ਗਾ ਇਸ ਤਰ੍ਹਾਂ, ਤੇ ਆਹ ਨੀਚੇ ਇਹਦਾ ਹੈਗਾ ਗਾ ਫਰੰਟ ਤੇ ਵਰਕ ਹੈਗਾ। ਇਹਦੀ ਨਾ ਆਪਣੀ ਲੈਂਥ ਜ਼ਿਆਦਾ ਹੈਗੀ ਹੈਗੀ, ਤੇ ਆਪਾਂ ਹੁਣ ਜਿਨ੍ਹਾਂ ਦੀ ਉਹ ਕਸਟਮਰ ਦੀ ਲੈਂਥ ਘੱਟ ਹੈ ਤੇ ਇਹ ਸੂਟ ਦੀ ਲੈਂਥ ਜ਼ਿਆਦਾ ਹੈਗੀ, ਤੇ ਹੁਣ ਆਪਾਂ ਇਹ ਸੂ ਇਹ ਤੁਹਾਨੂੰ ਦੱਸਦੇ ਹਾਂ ਵੀ ਇਸ ਵੀਡੀਓ ਦੇ ਵਿੱਚ ਆਪਾਂ ਵੀ ਕਿਵੇਂ ਲੈਂਥ ਘੱਟ ਕਰਾਂਗੇ। ਤੇ ਆਜੋ ਆਪਾਂ ਪਹਿਲਾਂ ਲੰਬਾਈ ਚੌੜਾਈ ਇਹਦੀ ਉਤਾਰ ਲਈਏ, ਕਟਿੰਗ ਕਰ ਲਈਏ, ਫਿਰ ਆਪਾਂ ਦੇਖਦੇ ਹਾਂ। ਹਾਂਜੀ, ਆਪਾਂ ਇਹ ਦੇਖੋ ਵੀ ਲੈਂਥ ਵੀ ਲਾਹ ਲਈ ਇਹਦੀ, ਲੰਬਾਈ ਚੌੜਾਈ ਪੀਸ ਲਾਹ ਲਿਆ ਆਪਾਂ ਕਮੀਜ਼ ਦਾ। ਤੇ ਆਹ ਇਹਦੇ ਗਲੇ ਤੇ ਵਰਕ ਹੈਗਾ ਗਾ, ਤੇ ਉਹ ਨੀਚੇ ਵੀ ਇਹਦੇ ਘੇਰੇ ਤੇ ਵਰਕ ਹੈਗਾ ਗਾ। ਉਹ ਆਪਾਂ ਵੀ ਤੁਹਾਨੂੰ ਦੱਸਾਂਗੇ ਵੀ ਉਹਦੀ ਆਪਾਂ ਲੈਂਥ ਕਿਵੇਂ ਘੱਟ ਕਰਨੀ ਹੈ, ਕਿਉਂਕਿ ਗਲੇ ਤੇ ਵੀ ਵਰਕ ਹੈਗਾ, ਨੀਚੇ ਵੀ ਵਰਕ ਹੈ। ਹੁਣ ਲੈਂਥ ਆਪਾਂ ਉਨੀ ਰੱਖਣੀ ਨਹੀਂ ਤੇ ਇਹਨਾਂ ਦੀ ਲੰਬਾਈ ਘੱਟ ਕਰਨੀ ਆਪਾਂ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਘੱਟ ਕਰਨੀ ਹੈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਦਾ ਤੀਰਾ ਕਿੰਨਾ ਲੈਣਾ ਤੇ ਮੋਢਾ ਕਿੰਨਾ ਲੈਣਾ। ਜਿਹੜਾ ਆਪਾਂ ਤੀਰਾ ਲੈਣਾ ਹੁੰਦਾ ਜੀ, ਇਹ ਆਪਾਂ ਗਲੇ ਦੇ ਅਕੋਰਡਿੰਗ ਲੈਣਾ ਹੁੰਦਾ ਗਾ, ਤੇ ਜਿਹੜਾ ਆਪਾਂ ਮੋਢਾ ਲੈਣਾ ਹੁੰਦਾ ਉਹ ਆਪਾਂ ਫਿਟਿੰਗ ਦੇ ਅਕੋਰਡਿੰਗ ਲੈਣਾ ਗਾ। ਇਹਨਾਂ ਦਾ ਗਲਾ ਹੈਗਾ ਗਾ ਡੀਪ ਹੈਗਾ, ਤੇ ਤਾਂ ਕਰਕੇ ਨਾ ਤੀਰਾ ਆਪਾਂ ਘੱਟ ਲਵਾਂਗੇ। ਜੇ ਗਲਾ ਛੋਟਾ ਹੋਵੇ ਤਾਂ ਤੀਰਾ ਵੱਡਾ ਲਵਾਂਗੇ, ਜੇ ਗਲਾ ਵੱਡਾ ਹੋਵੇ ਤਾਂ ਤੀਰਾ ਛੋਟਾ ਲਵਾਂਗੇ। ਇਹ ਫਾਰਮੂਲਾ ਇਹਦੇ 'ਚ। ਤੇ ਤੀਰਾ ਆਪਾਂ ਇਹਨਾਂ ਦੇ ਲੈ ਲਿਆ ਛੇ ਇੰਚ। ਹਾਂਜੀ, ਤੇ ਮੋਢਾ ਲੈਤਾ ਆਪਾਂ ਇਹਨਾਂ ਦਾ ਸੱਤ ਇੰਚ। ਠੀਕ ਹੈ ਜੀ, ਮੋਢਾ ਸੱਤ ਇੰਚ ਲੈ ਲਿਆ। ਇਹਨਾਂ ਦੀ ਹੁਣ ਬ੍ਰੈਸਟ ਸਾਈਜ਼ ਹੈਗੀ ਹੈਗੀ ਉੱਨੀ, ਸਾਢੇ ਨੌ ਤੇ ਆਊਗਾ। ਇੱਥੇ ਇਹਨਾਂ ਦੀ ਬ੍ਰੈਸਟ ਸਾਈਜ਼ ਹੈਗੀ ਹੈਗੀ। ਤੇ ਕਮਰ ਹੈਗੀ ਇਹਨਾਂ ਦੀ ਸਤਾਰਾਂ, ਸੱਤ ਕੁ ਇੰਚ ਤੇ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ ਸਾਢੇ ਅੱਠ ਤੇ, ਸਾਢੇ ਅੱਠ ਤੇ ਆਪਾਂ ਨਿਸ਼ਾਨ ਕਮਰ ਦਾ, ਤੇ ਅੱਧਾ ਇੰਚ ਆਪਾਂ ਲਾਵਾਂਗੇ ਪਲੇਟਾਂ ਦਾ, ਕਿਉਂਕਿ ਪਲੇਟਾਂ ਪੈਣਗੀਆਂ, ਆਪਾਂ ਨੌ ਤੇ ਲਾਵਾਂਗੇ। ਤੇ ਹਿੱਪ ਸਾਈਜ਼ ਇਹਨਾਂ ਦਾ ਹੈਗਾ ਗਾ ਵੀਹ, ਸਾਈਡ ਸਿਲਾਈ ਹੈਗੀ ਇਹਨਾਂ ਦੀ ਤੇਰਾਂ, ਚੌਦਾਂ ਤੇ ਨਿਸ਼ਾਨੀ ਲਾ ਕੇ, ਤੇ ਹਿੱਪ ਸਾਈਜ਼ ਹੈਗਾ ਇਹਨਾਂ ਦਾ ਵੀਹ, ਇਸ ਤਰ੍ਹਾਂ। ਠੀਕ ਹੈ ਜੀ, ਹੁਣ ਆਪਾਂ ਇਹਦੀ ਨਿਸ਼ਾਨਾਂ ਨੂੰ ਮਿਲਾ ਦਿਆਂਗੇ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਵੀਡੀਓ ਨੂੰ ਪੂਰੀ ਦੇਖਿਆ ਕਰੋ, ਫੇਰ ਹੀ ਪਤਾ ਲੱਗਦਾ ਆਪਾਂ ਨੂੰ ਵੀ ਕਿਸ ਤਰ੍ਹਾਂ ਆਪਾਂ ਦੱਸਿਆ ਗਿਆ, ਸਾਰੀ ਜਾਣਕਾਰੀ ਦਿੱਤੀ ਗਈ ਹੈ। ਤੇ ਹੁਣ ਦੇਖੋ ਜੀ, ਆਪਾਂ ਆਪਣਾ ਹੁਣ ਇੱਥੋਂ ਛੇ ਇੰਚ ਹੈ, ਤੀਰਾ ਵੀ ਛੇ ਇੰਚ ਤੇ ਇੱਥੋਂ ਵੀ ਛੇ ਇੰਚ। ਠੀਕ ਹੈ ਜੀ, ਇੱਥੋਂ ਥੋੜ੍ਹਾ ਜਿਹਾ ਆਪਾਂ ਪੁਆਇੰਟਾਂ ਦੇ ਹਿਸਾਬ ਨਾਲ ਘੱਟ ਕਰ ਲਾਂਗੇ, ਬਾਹਲਾ ਨਹੀਂ ਕਰਦੇ ਨੀਚੇ ਤੋਂ ਆ ਕੇ। ਹੁਣ ਆਪਾਂ ਇੱਥੋਂ ਨਿਸ਼ਾਨੀ ਲਾਉਣੀ ਸਟਾਰਟ ਕਰਾਂਗੇ ਕਾਟਾਂ ਦੀ। ਵੱਡਾ ਨਿਸ਼ਾਨ ਹਾਂਜੀ, ਕਾਟਾਂ ਦੀ ਨਿਸ਼ਾਨੀ ਲਾਉਣੀ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਜਿਹੜੀ ਫਰੰਟ ਦੀ ਪੀਸ ਦੀ ਕਾਟ ਪੈਂਦੀ ਹੈਗੀ ਉਹ ਇੱਕ ਇੰਚ ਦੀ ਪੈਂਦੀ ਹੈਗੀ, ਇੱਕ ਇੰਚ ਆਪਾਂ ਇਸ ਚੀਜ਼ ਤੋਂ ਲਵਾਂਗੇ। ਜਿਹੜੀ ਬੈਕ ਦੀ ਪੈਂਦੀ ਹੈਗੀ ਉਹ ਦੋ ਦੀ ਪੈਂਦੀ ਹੈ। ਠੀਕ ਹੈ ਜੀ। ਹੁਣ ਆਪਾਂ ਇੱਧਰੋਂ ਆਪਾਂ ਮਤਲਬ ਕਿ ਅੱਧ ਕਰ ਲੈਣਾ ਗਾ ਸਾਢੇ ਕੁ ਤਿੰਨ 'ਤੇ, ਅਤੇ ਇੱਧਰੋਂ ਆਪਣੀ ਫਿਟਿੰਗ ਵਾਲੇ ਨਿਸ਼ਾਨ 'ਤੇ ਹੈਗਾ ਹੀ ਹੈ। ਜਿਹੜੀ ਆਪਾਂ ਪਹਿਲੀ ਕਾਟ ਪਾਉਣੀ ਹੈ ਫਰੰਟ ਦੀ ਕਾਟ, ਉਹ ਆਪਾਂ ਇਸ ਤਰ੍ਹਾਂ ਪਾਵਾਂਗੇ ਆ ਇਸ ਤੋਂ। ਜਿਹੜੀ ਆਪਾਂ ਬੈਕ ਵਾਲੀ ਕਾਟ ਪਾਉਣੀ ਹੈ ਉਹ ਆਪਾਂ ਪਾਵਾਂਗੇ ਇਸ ਤੋਂ। ਠੀਕ ਹੈ ਜੀ। ਉਹ ਹੁਣ ਆਪਾਂ ਤੁਹਾਨੂੰ ਜਿਹੜੀ ਲੈਂਥ ਘੱਟ ਕਰਨੀ ਉਹ ਵੀ ਬਾਅਦ 'ਚ ਦੱਸਾਂਗੇ, ਅਤੇ ਪਰ ਹੁਣ ਆਪਾਂ ਤੀਰੇ ਮੋਢੇ ਦੀਆਂ ਨਿਸ਼ਾਨੀਆਂ ਲਾ ਲਈਆਂ, ਹੁਣ ਆਪਾਂ ਕਟਿੰਗ ਕਰ ਦਿਆਂਗੇ। ਅਤੇ ਉਹ ਹੁਣ ਬਾਕੀ ਤੁਹਾਨੂੰ ਵੀਡੀਓ ਉਦੋਂ ਦਿਖਾਵਾਂਗੇ ਜਦੋਂ ਆਪਾਂ ਲੈਂਥ ਘੱਟ ਕਰਾਂਗੇ। ਇਹ ਧਿਆਨ ਰੱਖਣਾ ਹੈਗਾ ਵੀ ਆਹ ਦੋ ਪੱਲੇ ਚੱਕੇ ਹੋਣ, ਕਈ ਵਾਰ ਭੁਲੇਖੇ ਨਾਲ ਨਾ ਸਾਰੇ ਨਾ ਚੱਕ ਲਿਆ ਕਰੋ। ਠੀਕ ਹੈ ਜੀ। ਜਿਹੜੀ ਆਹ ਅੱਧੇ ਇੰਚ ਦੀ, ਅੱਧੇ ਪੌਣੇ ਇੰਚ ਦੀ ਕਾਟ ਇਹ ਜ਼ਰੂਰ ਹੀ ਪਾਉਣੀ ਹੈਗੀ, ਇਹਦੇ ਨਾਲ ਆਪਣੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਠੀਕ ਹੈ ਜੀ। ਠੀਕ ਹੈ ਜੀ, ਬਾਕੀ ਤੁਹਾਨੂੰ ਲੈਂਥ ਘੱਟ ਕਰਨ ਵੇਲੇ ਦੱਸਾਂਗੇ ਜਿਹੜਾ ਆਪਣਾ ਰਹਿ ਗਿਆ ਕੰਮ। ਹਾਂਜੀ, ਆਪਣੀ ਇਹ ਸੂਟ ਦੀ ਲੈਂਥ ਜ਼ਿਆਦਾ ਸੀ ਨਾ, ਤੁਹਾਨੂੰ ਦੱਸਿਆ ਸੀਗਾ ਵੀ ਇਹਦੀ ਲੈਂਥ ਜ਼ਿਆਦਾ ਹੈ ਅਤੇ ਕਸਟਮਰ ਦੀ ਜਿਹੜੀ ਸੂਟ ਦੀ ਲੈਂਥ ਉਹਨਾਂ ਦੀ ਘੱਟ ਹੈਗੀ। ਅਤੇ ਹੁਣ ਆਪਾਂ ਇਹ ਲੈਂਥ ਉਹਨਾਂ ਜੋ ਜਿੰਨੀ ਕਰਨੀ ਹੈਗੀ ਇਕਿਆਲੀ ਇੰਚ, ਅਤੇ ਇਹਨੂੰ ਆਪਾਂ ਲੈਂਥ ਨੂੰ ਕਿਵੇਂ ਘੱਟ ਕਰਾਂਗੇ। ਠੀਕ ਹੈ ਜੀ। ਆਹ ਦੇਖੋ, ਹੁਣ ਆਪਣਾ ਜਿਹੜੀ ਆਪਣੀ ਵਰਕ ਹੈਗੀ, ਵਰਕ ਤੋਂ ਆਪਾਂ ਅੱਧਾ ਪੌਣਾ ਇੰਚ ਵਰਕ ਦੇ ਨਾਲੋਂ ਅੱਧਾ ਪੌਣਾ ਇੰਚ ਕੱਪੜਾ ਆਪਾਂ ਜ਼ਿਆਦਾ ਛੱਡ ਕੇ, ਅੱਧਾ ਅੱਧਾ ਪੌਣਾ ਪੌਣਾ ਇੰਚ 'ਤੇ ਨਿਸ਼ਾਨੀ ਲਾ ਕੇ ਜ਼ਿਆਦਾ ਛੱਡ ਕੇ ਇੱਥੋਂ ਆਪਾਂ ਕਟਿੰਗ ਕਰ ਲਈ ਇਹਦੀ ਵਰਕ ਦੀ। ਵਰਕ ਦੀ ਆ ਦੇਖੋ, ਆਪਾਂ ਇਹਦੀ ਕਟਿੰਗ ਕਰ ਲਈ ਹੈਗੀ ਵਰਕ ਦੀ। ਹੁਣ ਆਪਾਂ ਇਹਨੂੰ ਕੀ ਕਰਨਾ ਵਰਕ ਨੂੰ ਵੀ, ਜੇ ਤਾਂ ਹੁਣ ਆਪਣਾ ਇੱਥੋਂ ਤੱਕ ਹੀ ਬਣਦਾ ਇਹਨਾਂ ਦਾ, ਵੀ ਆਪਾਂ ਇੰਨੇ ਨੂੰ ਨੀਚੇ ਫੋਲਡ ਕਰਕੇ ਨਾ ਇੰਨੇ ਕੱਪੜੇ ਨੂੰ ਜਿਹੜੀ ਮੋਰਨੀ ਦੀ ਇੱਥੋਂ ਤੱਕ ਐਂ ਮੋਰਨੀ ਦੇ ਜਿਹੜੇ ਖੰਭ ਹੈਗੇ ਉਹਦੇ ਤੱਕ ਆਪਾਂ ਇਸ ਤਰ੍ਹਾਂ ਇਹਨੂੰ ਰੱਖ ਦਿਆਂਗੇ। ਇਸ ਤਰ੍ਹਾਂ ਇਹਨੂੰ ਰੱਖ ਕੇ ਆਪਾਂ ਇਹ 'ਤੇ ਸਿਲਾਈ ਲਾਵਾਂਗੇ। ਠੀਕ ਹੈ ਜੀ। ਆਪਣਾ ਨਾ ਇਹ ਦੋ ਇੰਚ ਦਾ ਲੈਂਥ ਜ਼ਿਆਦਾ ਸੀਗੀ, ਇਹਦੇ ਨਾਲ ਆਪਣੀ ਦੋ ਇੰਚ ਲੈਂਥ ਘੱਟ ਜੂਗੀ।
ਜੇ ਤੁਸੀਂ ਜਿਵੇਂ ਚਾਲੀ ਜਾਂ ਵੱਧ ਵੀ ਘਟਾਉਣੀ ਹੈ ਤਾਂ ਫਿਰ ਇੱਕ ਆਪਾਂ ਮੋਰਨੀ ਦਾ ਖੰਭਾ ਵਿੱਚ ਵੀ ਦੇ ਸਕਦੇ ਹਾਂ ਇਸ ਤਰ੍ਹਾਂ। ਬਾਕੀ ਮੈਨੂੰ ਲੋੜ ਨਹੀਂ ਗੀ ਅਤੇ ਮੈਨੂੰ ਤਾਂ ਇੰਨੀ ਕੁ ਲੈਂਥ ਘੱਟ ਕਰਨੀ ਸੀਗੀ, ਅਤੇ ਉਹ ਆਪਾਂ ਇੱਥੇ ਰੱਖ ਕੇ ਇਹਨੂੰ ਇਸ ਤਰ੍ਹਾਂ ਸਿਲਾਈ ਲਾ ਦਿਆਂਗੇ। ਇਹ ਆਪਾਂ ਕਟਿੰਗ ਕਰਕੇ ਰੱਖਣਾ ਹੁੰਦਾ ਵੀ ਜੇ ਜਿਹੜੀ ਹੁਣ ਆਪਣੇ ਸੂਟ ਦੀ ਲੈਂਥ ਵੱਧ ਹੁੰਦੀ ਹੈ, ਨੀਚੇ ਬਾਰਡਰ ਹੁੰਦਾ, ਉਹ ਬਾਰਡਰ ਨੂੰ ਕਟਿੰਗ ਕਰਕੇ ਉੱਪਰ ਰੱਖਣਾ ਹੁੰਦਾ। ਠੀਕ ਹੈ ਜੀ। ਆਜੋ ਹੁਣ ਆਪਾਂ ਸਿਲਾਈ ਲਾ ਕੇ ਦਿਖਾਉਣੀ ਤੁਹਾਨੂੰ, ਮਸ਼ੀਨ 'ਤੇ ਚੱਲ ਗਏ। ਹਾਂਜੀ, ਹੁਣ ਆਪਣਾ ਇਹ ਇੰਨਾ ਕੱਪੜਾ ਵੱਧ ਹੈ ਜਿਹੜਾ ਆਪਾਂ ਇਹਦੇ ਨਾਲੋਂ ਲਾਇਆ। ਜਿਵੇਂ ਹੁਣ ਇੱਧਰ ਆਪਾਂ ਅੱਧਾ ਇੰਚ ਰੱਖਿਆ ਕੱਪੜਾ ਸਿਲਾਈ ਵਾਸਤੇ, ਉਵੇਂ ਆਪਾਂ ਇੱਧਰ ਵੀ ਅੱਧਾ ਇੰਚ ਹੀ ਰੱਖਣਾ, ਜਿਹੜਾ ਐਕਸਟਰਾ ਕੱਪੜਾ ਉਹ ਆਪਾਂ ਲਾਹ ਦਿਆਂਗੇ। ਫਿਰ ਨਹੀਂ ਨਹੀਂ ਥੱਲੇ ਜੀ ਦਿਸੀ ਜਾਊਗਾ, ਤਾਂ ਕਰਕੇ ਆਪਾਂ ਨੂੰ ਲੋੜ ਨਹੀਂ ਬਾਹਲੇ ਕੱਪੜੇ ਦੀ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਿਲਾਈ ਕਰ ਦਿਆਂਗੇ ਇਹਦੇ ਨਾਲ। ਇਸ ਤਰ੍ਹਾਂ ਆਪਾਂ ਇਹ ਸਿਲਾਈ ਲਾ ਦਿਆਂਗੇ। ਇਹ ਸਿਲਾਈ ਆਪਾਂ ਇਸ ਤਰ੍ਹਾਂ ਲਾਵਾਂਗੇ ਵੀ ਜਿਹੜੀ ਆਪਾਂ ਨੂੰ ਦਿਸੇ ਵੀ ਨਾ, ਦਿਸਣ ਵਾਲੀ ਸਿਲਾਈ ਨਹੀਂ ਲਾਉਣੀ ਆਪਾਂ। ਸਿੱਧੀ ਸਿੱਧੀ ਕਰਕੇ ਆਪਾਂ ਸਿਲਾਈ ਲਾ ਲੈਣੀ, ਨੀਚੇ ਦੇਖਣਾ ਵੀ ਆਪਾਂ ਉਹ ਮੋਰਨੀ ਦੀ ਖੰਭ ਤੱਕ ਹੀ ਆਪਣੀ ਸਿਲਾਈ। ਹਾਂਜੀ, ਜਿਹੜਾ ਆਪਣਾ ਹੁਣ ਆਹ ਕੱਪੜਾ ਇਹਨੂੰ ਆਪਾਂ ਇੰਟਰਲੋਕ ਕਰ ਲਾਂਗੇ ਵੀ ਇਹਦੇ ਆਪਣੇ ਇਹ ਧਾਗੇ ਨਾ ਨਿਕਲਣ, ਤੇ ਇਹਨੂੰ ਆਪਾਂ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਠੀਕ ਹੈ, ਇਹਦੇ ਉੱਪਰ ਸਿਲਾਈ ਨਹੀਂ ਲਾਉਣੀ ਆਪਾਂ, ਜੇ ਉੱਪਰ ਸਿਲਾਈ ਲਾਤੀ ਫਿਰ ਤਾਂ ਪਤਾ ਲੱਗੂਗਾ ਵੀ ਇਹ ਉੱਪਰ ਧਰਿਆ ਹੋਇਆ। ਇਹਨੂੰ ਆਪਾਂ ਇੱਦਾਂ ਹੀ ਰੱਖਣੀ ਹੈ ਬਸ, ਇਹਨੂੰ ਆਇਰਨ ਕਰ ਲਾਂਗੇ। ਆਹ ਦੇਖੋ, ਆਇਰਨ ਕਰਕੇ ਸਿੱਧੀ ਹੋ ਜੂਗੀ ਤੇ ਐਂ ਨਹੀਂ ਪਤਾ ਲੱਗਣਾ ਵੀ ਆਪਾਂ ਇਹ ਉੱਪਰ ਕਰਕੇ ਰੱਖਿਆ ਹੋਇਆ। ਠੀਕ ਹੈ, ਜੋ ਪ੍ਰੈਸ ਮਾਰਾਂਗੇ ਨਾ ਬਿਲਕੁਲ ਸੈੱਟ ਹੋ ਜੂਗਾ। ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਵੀਡੀਓ ਨੂੰ ਵਾਈ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਵੀਡੀਓ ਨੂੰ ਪੂਰੀ ਦੇਖਿਆ ਕਰੋ, ਤਾਂ ਹੀ ਆਪਾਂ ਨੂੰ ਪਤਾ ਲੱਗਦਾ ਹੁੰਦਾ ਵੀ ਕਿਸ ਤਰ੍ਹਾਂ ਆਪਾਂ ਕੀਤਾ ਹੈਗਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।